ਹਾਂਜੀ, ਸਭ ਨੂੰ ਜੈ ਮਸੀਹ ਦੀ। ਕੀ ਹਾਲ ਚਾਲ ਹੈ? Good morning. ਰੱਬ ਦੀ ਕਿਰਪਾ ਨਾਲ ਤੁਸੀਂ ਸਾਰੇ ਖੁਸ਼ ਹੋਵੋਗੇ। ਰੱਬ ਤੁਹਾਨੂੰ ਤੰਦਰੁਸਤ ਰੱਖੇ ਸਾਰਿਆਂ ਨੂੰ, ਹਰੇਕ ਤਰ੍ਹਾਂ ਦੀ ਦੁੱਖ ਮੁਸੀਬਤ ਤੋਂ ਬਚਾਵੇ। ਅੱਜ ਮੈਂ ਆਪਣੇ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਹੀ ਖੜ੍ਹਾ। ਰਾਤ ਕਾਫੀ ਭਾਰੀ ਬਾਰਿਸ਼ ਹੋਈ, ਬਹੁਤ ਜ਼ਿਆਦਾ ਮੀਂਹ। ਮੀਂਹ ਦਾ ਸਾਰਾ ਪਾਣੀ ਪੂਣੀ ਦੇਖੋ, ਝੋਨਿਆਂ ਦੇ ਵਿੱਚ ਵੀ ਦਲ ਕਰ ਗਿਆ। ਹਾਲੇ ਵੀ ਉੱਪਰ ਬਹੁਤ ਬੱਦਲ ਬੁੱਦਲ ਜੁੜੇ ਪਏ ਆ। ਬਹੁਤ ਹੀ ਵਧੀਆ ਜੋ ਮੌਸਮ, ਗਰਮੀ ਤੋਂ ਰਾਹਤ ਮਿਲੀ ਲੋਕਾਂ ਨੂੰ ਔਰ ਕਾਫੀ ਪਾਣੀ ਪੂਣੀ ਵੀ ਝੋਨਿਆਂ ਦੇ ਵਿੱਚ ਰੱਬ ਕਰ ਗਿਆ। ਹੁਣ ਮੋਟਰਾਂ ਦੀ ਵੀ ਇੱਕ ਅੱਧਾ ਦਿਨ ਲੋੜ ਨਹੀਂ ਪੈਂਦੀ। ਔਰ ਕਾਫੀ ਮੀਂਹ ਪਿਆ ਰਾਤ। ਔਰ ਮੈਨੂੰ ਸ਼ੱਕ ਵੀ ਜਿੱਥੋਂ ਤੱਕ ਬੱਦਲਵਾਈ ਦਾ ਹਿਸਾਬ ਲਾਈਏ ਤੇ ਹਾਲੇ ਸਿਰ ਤੇ ਹੀ ਏ, ਮੀਂਹ ਕਦੋਂ ਵੀ ਪੈ ਸਕਦਾ। ਸੋ ਆਹ ਵੇਖੋ ਪਾਣੀ ਕਿਵੇਂ ਖੜ੍ਹਾ ਹੋਇਆ ਪੱਕੀ ਮੰਡੀ 'ਚ, ਝੋਨਿਆਂ 'ਚ ਪਾਣੀ ਫੁੱਲ ਕੀਤਾ ਪਿਆ ਰੱਬ ਨੇ। ਹੁਣ ਤਾਂ ਠੰਡ ਵੀ ਲੱਗਦੀ ਪਈ, ਤੇਜ਼ ਹਵਾ ਚੱਲਦੀ ਪਈ ਹੈ। ਸੋਹਣਾ ਗਰਮੀ ਬਹੁਤ ਜ਼ਿਆਦਾ ਪੈ ਰਹੀ। ਜਿਹੜੇ ਵੀਡੀਓ ਨੂੰ ਪੂਰਾ ਵੇਖਦੇ ਪਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਵੀ ਮੇਰੀਆਂ ਵੀਡੀਓ ਨੂੰ ਵੇਖੋ, ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ। ਫਿਰ ਮੌਸਮ ਬਾਰੇ ਅਪਡੇਟ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ।